ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਅਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਮੋਗਾ 'ਚ ਹੋਏ ਇੱਕ ਸਰਕਾਰੀ ਸਮਾਗਮ ਦੇ ਸਿਆਸੀਕਰਨ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਡਾਕਟਰ ਜਤਿੰਦਰ ਸਿੰਘ ਨੂੰ ਇੱਕ ਸ਼ਿਕਾਇਤ ਪੱਤਰ ਲਿਖਿਆ ਹੈ। ਰੰਧਾਵਾ ਨੇ ਦੋਸ਼ ਲਗਾਇਆ ਕਿ ਨਸ਼ਾ ਵਿਰੋਧੀ ਮੁਹਿੰਮ ਦੇ ਨਾਂ ਤੇ ਕਰਵਾਇਆ ਗਿਆ ਇਹ ਪ੍ਰੋਗਰਾਮ ਅਸਲ 'ਚ ਆਮ ਆਦਮੀ ਪਾਰਟੀ ਦੀ ਇੱਕ ਸਿਆਸੀ ਰੈਲੀ ਸੀ। ਤੁਸੀਂ ਇਹ ਲੈਟਰ ਵੀ ਦੇਖ ਸਕਦੇ ਹੋ, ਜਿਸ ਦੇ ਵਿੱਚ ਲਿਖਿਆ ਗਿਆ ਹੈ, ਮੋਗਾ 'ਚ ਨਸ਼ਾ ਵਿਰੋਧੀ ਮੁਹਿੰਮ ਦੇ ਨਾਮ ਤੇ ਕਰਵਾਏ ਗਏ ਪ੍ਰੋਗਰਾਮ ਦੌਰਾਨ ਹੋਈ ਗੰਭੀਰ ਸੰਵੈਧਾਨਿਕ ਅਨਿਯਮਿਤਤਾਵਾਂ ਸੰਬੰਧੀ ਮੈਂ Prime Minister's Office ਨੂੰ ਵਿਸਥਾਰਪੂਰਵਕ ਲਿਖਤੀ ਸ਼ਿਕਾਇਤ ਭੇਜੀ ਹੈ। ਉਕਤ ਰੈਲੀ 'ਚ ਪਾਰਟੀ ਝੰਡਿਆਂ ਦਾ ਖੁੱਲ੍ਹਾ ਪ੍ਰਦਰਸ਼ਨ, ਪੱਖਪਾਤੀ ਨਾਅਰੇਬਾਜ਼ੀ, Arvind Kejriwal ਦੀ ਮੁੱਖ ਹਾਜ਼ਰੀ ਅਤੇ Bhagwant Mann ਸਮੇਤ ਹੋਰ ਨੇਤਾਵਾਂ ਦੇ ਸਪਸ਼ਟ ਰਾਜਨੀਤਿਕ ਬਿਆਨ ਇਹ ਦਰਸਾਉਂਦੇ ਨੇ ਕਿ ਸਰਕਾਰੀ ਮੰਚ ਦਾ ਯੋਜਨਾਬੱਧ ਢੰਗ ਨਾਲ ਰਾਜਨੀਤਿਕ ਲਾਭ ਲਈ ਇਸਤੇਮਾਲ ਕੀਤਾ ਗਿਆ ਹੈ। ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਸਕੱਤਰ ਅਤੇ ਡੀਜੀਪੀ ਦੀ ਭਾਗੀਦਾਰੀ ਆਲ ਇੰਡੀਆ ਸਰਵਿਸਿਜ਼ ਨਿਯਮਾਂ ਦੀ ਭਾਵਨਾ ਦੇ ਉਲਟ ਹੈ, ਜਿਸ ਨਾਲ ਪ੍ਰਸ਼ਾਸਨਿਕ ਨਿਰਪੱਖਤਾ ਅਤੇ ਸਿਵਲ ਸੇਵਾਵਾਂ ਦੀ ਭਰੋਸੇਯੋਗਤਾ ਪ੍ਰਭਾਵਿਤ ਹੋਈ ਹੈ। ਮੈਂ ਮੰਗ ਕੀਤੀ ਹੈ ਕਿ ਇਸ ਪੂਰੇ ਮਾਮਲੇ ਦੀ ਸੁਤੰਤਰ ਅਤੇ ਨਿਰਪੱਖ ਜਾਂਚ ਕਰਵਾਈ ਜਾਵੇ। ਭਗਵੰਤ ਮਾਨ ਤੋਂ ਸਰਕਾਰੀ ਮੰਚ ਦੇ ਦੁਰਉਪਯੋਗ ਬਾਰੇ ਤੁਰੰਤ ਸਪਸ਼ਟੀਕਰਨ ਲਿਆ ਜਾਵੇ। ਭਵਿੱਖ 'ਚ ਸਰਕਾਰੀ ਪ੍ਰੋਗਰਾਮ ਅਤੇ ਰਾਜਨੀਤਿਕ ਮੰਚਾਂ ਵਿਚਕਾਰ ਸਪਸ਼ਟ ਅਤੇ ਕੜੀ ਰੇਖਾ ਯਕੀਨੀ ਬਣਾਈ ਜਾਵੇ। ਲੋਕਤੰਤਰ ਸੰਸਥਾਵਾਂ ਦੀ ਗਰਿਮਾ ਅਤੇ ਸੰਵੈਧਾਨਕ ਵਿਵਸਥਾ ਦੀ ਰੱਖਿਆ ਲਈ ਲਾਜ਼ਮੀ ਕਾਰਵਾਈ ਕੀਤੀ ਆਵਸ਼ਕ ਹੈ। ਇਸ ਤੋਂ ਪਹਿਲਾਂ ਵੀ ਸੁਖਜਿੰਦਰ ਰੰਧਾਵਾ ਨੇ ਰੈਲੀ ਦੀਆਂ ਫੋਟੋਜ਼ ਨੂੰ ਸ਼ੇਅਰ ਕਰਕੇ ਇੱਕ ਪੋਸਟ ਪਾ ਕੇ ਉਦੋਂ ਵੀ ਨਾਰਾਜ਼ਗੀ ਜ਼ਾਹਿਰ ਕੀਤੀ ਸੀ ਤੇ ਲਿਖਿਆ ਸੀ, ਜਦੋਂ ਕੋਈ ਕਾਰਜਕਾਰੀ ਡੀਜੀਪੀ ਅਤੇ ਚੀਫ ਸੈਕਟਰੀ ਖੁੱਲ੍ਹੇਆਮ ਆਮ ਆਦਮੀ ਪਾਰਟੀ ਵਰਗੀ ਕਿਸੇ ਰਾਜਨੀਤਿਕ ਪਾਰਟੀ ਨਾਲ ਆਪਣੀ ਨਜ਼ਦੀਕੀ ਜਾਂ ਸਮਰਥਨ ਦਰਸਾਉਂਦੇ ਨੇ, ਤਾਂ ਇਹ ਸਿਰਫ ਅਣਉਚਿਤ ਕਦਮ ਨਹੀਂ ਹੁੰਦਾ, ਬਲਕਿ ਸੇਵਾ ਆਚਰਣ ਨਿਯਮਾਂ ਤੇ ਸੰਵਿਧਾਨਿਕ ਮਰਿਆਦਾ ਦੀ ਸਪਸ਼ਟ ਤੇ ਗੰਭੀਰ ਉਲੰਘਣਾ ਹੈ। ਸਿਵਲ ਸੇਵਾ ਅਟਲ ਸਿਧਾਂਤ ਨਾਲ ਬੱਝੇ ਹੋਏ ਹੁੰਦੇ ਨੇ। ਉਹਨਾਂ ਦਾ ਫਰਜ਼ ਹੈ ਕਿ ਉਹ ਹਰ ਹਾਲਾਤ ਵਿੱਚ ਨਿਰਪੱਖਤਾ, ਪਾਰਦਰਸ਼ਤਾ, ਸੰਵਿਧਾਨਿਕ ਵਫਾਦਾਰੀ ਨੂੰ ਕਾਇਮ ਰੱਖਣ। ਕਿਸੇ ਵੀ ਪਾਰਟੀ ਦਾ ਖੁੱਲ੍ਹਾ ਸਮਰਥਨ ਨਾ ਕੇਵਲ ਸੰਸਥਾਵਾਂ ਦੀ ਸਾਖ ਨੂੰ ਹਾਨੀ ਪਹੁੰਚਾਉਂਦਾ ਹੈ, ਸਗੋਂ ਲੋਕਾਂ ਦੇ ਭਰੋਸੇ ਨੂੰ ਵੀ ਗੰਭੀਰ ਢੰਗ ਨਾਲ ਝਟਕਾ ਦਿੰਦਾ ਹੈ। ਇਹ ਮਾਮਲਾ ਸਿਰਫ ਅਨੁਸ਼ਾਸਨਹੀਨਤਾ ਦਾ ਨਹੀਂ, ਸਗੋਂ ਪ੍ਰਸ਼ਾਸਨਿਕ ਢਾਂਚੇ ਦੀ ਆਤਮਾ ਤੇ ਵਾਰ ਕਰਨ ਦੇ ਬਰਾਬਰ ਹੈ। ਸੁਖਜਿੰਦਰ ਸਿੰਘ ਰੰਧਾਵਾ ਦਾ ਗੁੱਸਾ ਹਜੇ ਸ਼ਾਂਤ ਨਹੀਂ ਹੋਇਆ ਸੀ। ਉਹਨਾਂ ਨੇ ਥੋੜ੍ਹੀ ਦੇਰ ਬਾਅਦ ਇੱਕ ਹੋਰ ਪੋਸਟ ਸਾਂਝੀ ਕੀਤੀ, ਜਿਸ 'ਚ ਉਹਨਾਂ ਨੇ ਲਿਖਿਆ, ਜਦੋਂ ਕੁਰਸੀ ਦੀ ਵੰਡ ਬਟਵਾਰਾ ਬਣ ਜੇ, ਹਸਪਤਾਲ ਦਾਖਲ ਹੋਣਾ ਪਵੇ, ਜਦੋਂ ਸ਼ਰਾਬ ਸਰੂਰ ਨਹੀਂ ਪਰਿਵਾਰ ਲਈ ਪੁਆੜਾ ਬਣ ਜਾਏ, ਉਸ ਪੰਜਾਬ ਦਾ ਫਿਰ ਰੱਬ ਹੀ ਰਾਖਾ, ਜਿੱਥੇ ਚੀਫ ਸੈਕਟਰੀ ਅਤੇ ਡੀਜੀਪੀ ਪੰਜਾਬ ਕਿਸੇ ਇੱਕ ਪਾਰਟੀ ਦਾ ਬੁਲਾਰਾ ਬਣ ਜਾਣ। ਜਦੋਂ ਕਾਨੂੰਨ ਕਿਤਾਬਾਂ 'ਚ ਰਹਿ ਜਾਏ ਅਤੇ ਇਨਸਾਫ ਫਾਈਲਾਂ 'ਚ ਕੈਦ ਹੋ ਜਾਏ, ਜਦੋਂ ਸੱਚ ਬੋਲਣਾ ਜੁਰਮ ਬਣ ਜਾਏ ਅਤੇ ਚਾਪਲੂਸੀ ਤਰੱਕੀ ਦਾ ਰਸਤਾ ਬਣ ਜਾਏ, ਜਦੋਂ ਅਫਸਰ ਲੋਕਾਂ ਦੀ ਨਹੀਂ ਸਿਆਸਤ ਦੇ ਵਫਾਦਾਰ ਹੋ ਜਾਣ ਅਤੇ ਲੋਕਤੰਤਰ ਸਿਰਫ ਚੋਣਾਂ ਤੱਕ ਸੀਮਤ ਰਹਿ ਜਾਏ, ਤਾਂ ਸਮਝ ਲਓ ਸੂਬਾ ਰਾਹ ਭੁੱਲ ਗਿਆ। ਉੱਥੇ ਲੋਕਾਂ ਦੀ ਨਹੀਂ ਲਾਠੀ ਦੀ ਚੱਲਦੀ ਹੈ। ਫਿਰ ਲੋਕ ਹੀ ਉੱਠਣਗੇ, ਸਵਾਲ ਵੀ ਕਰਨਗੇ, ਕਿਉਂਕਿ ਇਤਿਹਾਸ ਗਵਾਹ ਹੈ, ਪੰਜਾਬ ਝੁਕਦਾ ਨਹੀਂ ਜਦੋਂ ਜ਼ੁਲਮ ਹੁੰਦਾ ਹੱਦਾਂ ਲੰਘ ਜਾਏ। ਤੇ ਸਿਰਫ ਇਸ ਗੱਲ ਦੀ ਨਿੰਦਾ ਸਿਰਫ ਸੁਖਜਿੰਦਰ ਰੰਧਾਵਾ ਨੇ ਹੀ ਨਹੀਂ ਕੀਤੀ, ਬਲਕਿ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਵੀ ਪੋਸਟ ਪਾ ਕੇ ਸੋਸ਼ਲ ਮੀਡੀਆ ਤੇ ਲਿਖਿਆ, ਪੰਜਾਬ ਦੇ ਆਰਜ਼ੀ ਡੀਜੀਪੀ ਗੌਰਵ ਯਾਦਵ ਅਤੇ ਮੁੱਖ ਸਕੱਤਰ ਕੇ ਏ ਪੀ ਸਿਨਹਾ ਨੇ ਆਮ ਆਦਮੀ ਪਾਰਟੀ ਦੀ ਸਟੇਜ ਤੇ ਸਿਆਸੀ ਰੈਲੀ ਨੂੰ ਸੰਬੋਧਨ ਕਰਕੇ ਸਾਰੇ ਨਿਯਮ ਕਾਨੂੰਨ ਛਿੱਕੇ ਟੰਗ ਦਿੱਤੇ ਨੇ। ਕੀ ਦੋਵੇਂ ਅਫਸਰ ਪੰਜਾਬੀਆਂ ਨੂੰ ਦੱਸਣਗੇ ਕਿ ਆਪਣੀ ਕੁਰਸੀ ਬਚਾਉਣ ਖਾਤਰ ਸੱਤਾਧਾਰੀ ਧਿਰ ਦੀ ਖੁਸ਼ਾਮਦ ਕਰਨ ਦੇ ਚੱਕਰ ਵਿੱਚ ਇਹ ਆਪਣਾ ਸੇਵਾ ਨਿਯਮ ਕਿਉਂ ਭੁੱਲ ਗਏ? ਇਹਨਾਂ ਵੱਲੋਂ ਕੀਤੇ ਇਸ ਕਾਰਨਾਮੇ ਕਾਰਨ ਪੰਜਾਬੀਆਂ ਦੀ ਨਿਆਂ ਮਿਲਣ ਦੀ ਆਸ ਖਤਮ ਹੋ ਗਈ ਹੈ, ਕਿਉਂਕਿ ਜੋ ਅਫਸਰ ਇੱਕ ਪਾਰਟੀ ਦੀ ਖੁਸ਼ਾਮਦ 'ਚ ਲੱਗੇ ਹਨ, ਉਹ ਪੰਜਾਬੀਆਂ ਨਾਲ ਇਨਸਾਫ ਕਿਵੇਂ ਕਰਨਗੇ? ਪੰਜਾਬ 'ਚ ਪ੍ਰਸ਼ਾਸਨਿਕ ਗਿਰਾਵਟ ਦਾ ਇਹ ਸਿਖਰ ਹੈ। ਪੰਜਾਬੀ ਹੁਣ ਮੌਜੂਦਾ ਸਰਕਾਰ ਤੇ ਇਸ ਦੀ ਵਿਵਸਥਾ ਤੋਂ ਪੂਰੀ ਤਰ੍ਹਾਂ ਅੱਕ ਗਏ ਨੇ। ਆਮ ਆਦਮੀ ਪਾਰਟੀ ਦੱਸੇ ਕਿ ਇਸੇ ਬਦਲਾਵ ਦੇ ਇਹਨਾਂ ਪੰਜਾਬੀਆਂ ਨਾਲ ਵਾਅਦੇ ਕੀਤੇ ਸਨ। ਤੇ ਸਾਫ਼-ਸਾਫ਼ ਤੁਸੀਂ ਲੀਡਰਾਂ ਦੇ ਵਿੱਚ ਗੁੱਸਾ ਦੇਖ ਸਕਦੇ ਹੋ ਕਿ ਦੱਸ ਦਈਏ ਕਿ ਰੰਧਾਵਾ ਨੇ ਆਪਣੀ ਚਿੱਠੀ 'ਚ ਲਿਖਿਆ ਕਿ ਸਮਾਗਮ ਦੌਰਾਨ ਆਮ ਆਦਮੀ ਪਾਰਟੀ ਦੇ ਝੰਡਿਆਂ ਤੇ ਅਤੇ ਚਿੰਨ੍ਹਾਂ ਦੀ ਰੱਜ ਕੇ ਵਰਤੋਂ ਕੀਤੀ ਗਈ ਹੈ ਤੇ ਪਾਰਟੀ ਦੇ ਰਾਸ਼ਟਰੀ ਕਨਵੀਨਰ Arvind Kejriwal ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਨੇ। ਉਹਨਾਂ ਨੇ ਕਿਹਾ ਕਿ ਸਟੇਜ ਤੇ ਮਨੀਸ਼ ਸਿਸੋਦੀਆ ਵਰਗੇ ਸੀਨੀਅਰ ਸਿਆਸੀ ਆਗੂਆਂ ਦੀ ਮੌਜੂਦਗੀ ਅਤੇ ਕੇਜਰੀਵਾਲ ਦੇ ਸਿਆਸੀ ਭਾਸ਼ਣ ਨੇ ਇਸ ਸਰਕਾਰੀ ਪ੍ਰੋਗਰਾਮ ਨੂੰ ਪੂਰੀ ਤਰ੍ਹਾਂ ਸਿਆਸੀ ਰੰਗਤ ਦੇ ਦਿੱਤਾ ਹੈ। ਦੱਸ ਦਈਏ ਕਿ ਬੀਤੇ ਕੱਲ੍ਹ ਜਦੋਂ Arvind Kejriwal ਭਾਸ਼ਣ ਦੇ ਰਹੇ ਸੀ ਤਾਂ ਪਿੱਛੇ ਦੀਆਂ ਕੁਰਸੀਆਂ ਵੀ ਖਾਲੀ ਸਨ, ਜੋ ਕਿ harsimrat kaur badal ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀ ਸੀ।
ਕਿ ਆ ਜਿਹੜੀ ਅੱਜ ਮੋਗੇ ਵਿੱਚ ਰੈਲੀ ਕੀਤੀ ਗਈ ਹੈ ਆਮ ਆਦਮੀ ਪਾਰਟੀ ਵੱਲੋਂ, ਇਹਦੇ ਵਿੱਚ ਅੱਠ ਸੌ ਨੱਬੇ ਬੱਸਾਂ ਜਿਹੜੀਆਂ ਸਰਕਾਰੀ ਉਹ ਇਸਤੇਮਾਲ ਕੀਤੀਆਂ ਗਈਆਂ। ਇਹਨਾਂ ਦਾ ਪਾਰਟੀ ਦਾ ਇਕੱਠ ਵੇਖੋ, ਸਰਕਾਰੀ ਬੱਸਾਂ ਇਸਤੇਮਾਲ ਕੀਤੀਆਂ ਗਈਆਂ ਇਹਨਾਂ ਦੇ ਪਾਰਟੀ ਦੇ ਇਕੱਠ 'ਚ। ਉਸ ਤੋਂ ਵੀ ਜ਼ਿਆਦਾ ਸੀਰੀਅਸ ਨੇਚਰ ਕਿ ਸਟੇਜ ਉੱਤੇ ਚੀਫ ਸੈਕਟਰੀ ਵੀ ਹਾਜ਼ਰ ਸੀ ਤੇ ਡਾਇਰੈਕਟਰ ਜਨਰਲ ਪੁਲਿਸ ਵੀ ਹਾਜ਼ਰ ਸੀ, ਤੇ ਬਾਅਦ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਹਾਜ਼ਰੀ ਵਿੱਚ ਇਹਨਾਂ ਕੋਲ ਲੈਕਚਰ ਵੀ ਕਰਵਾਏ ਗਏ। ਤੁਸੀਂ ਮੈਨੂੰ ਦੱਸੋ, ਇਸ ਕਿਸਮ ਦੀ ਸਰਕਾਰ ਨੂੰ ਜਾਂ ਇਸ ਕਿਸਮ ਦੀ ਆਪ ਆਦਮੀ ਦੀ ਗਵਰਨਮੈਂਟ ਨੂੰ ਕੀ ਅਸੀਂ ਗਵਰਨੈਂਸ ਕਹਿੰਦੇ ਆ? ਕੀ ਲੋਕ ਪੰਜਾਬ ਦੇ ਜਾਂ ਪੋਲੀਟੀਕਲ ਜਮਾਤਾਂ ਇਹਨਾਂ ਕੋਲੋਂ ਕੋਈ ਜਸਟਿਸ ਦੀ ਉਮੀਦ ਰੱਖ ਸਕਦੀਆਂ? ਜਿਸ ਸਟੇਜ ਉੱਤੇ ਚੀਫ ਸੈਕਟਰੀ, ਜਿਸ ਸਟੇਜ ਉੱਤੇ ਡਾਇਰੈਕਟਰ ਜਨਰਲ ਪੁਲਿਸ ਉਹਨਾਂ ਦੀ ਆਪ ਦੀ ਅਫੀਸ਼ੀਅਲ ਸਟੇਜ ਦੇ ਉੱਤੇ ਲੈਕਚਰ ਦੇ ਰਿਹਾ, ਉਹਨਾਂ ਨੂੰ ਅਸੀਂ ਇਹ ਐਕਸਪੈਕਟ ਕਰ ਸਕਦੇ ਹਾਂ ਕਿ ਕਿਸੇ ਪੰਜਾਬ ਦੇ ਲੋਕ ਨੂੰ ਜਾਂ ਕਿਸੇ ਸਿਆਸੀ ਜਮਾਤ ਨੂੰ ਕਿ ਉੱਥੇ ਜਸਟਿਸ ਮਿਲ ਸਕਦੀ ਹੈ? ਕਿਸ ਕਿਸਮ ਦੀ ਇੰਡੋਰਸਮੈਂਟ ਹੈ ਜੀ ਇਹ? ਕੀ ਇਹ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਕਿਸ ਕਿਸਮ ਦਾ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਕਿ ਇੱਥੇ ਕਿਸੇ ਵਰਗ ਨੂੰ ਕੋਈ ਜਸਟਿਸ ਨਹੀਂ ਮਿਲ ਸਕਦੀ? ਅਸੀਂ ਇਹਨੂੰ ਕੰਪਲੀਟਲੀ ਕੰਡੈਮ ਕਰ ਰਹੇ ਹਾਂ ਤੇ ਅਸੀਂ ਇਹਦੇ ਬਾਰੇ ਜਿਹੜੇ ਸਾਡੇ ਗਵਰਨਰ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਬਾਕੀ ਵੀ ਜਿਹੜੇ ਰੈਲੇਵੈਂਟ ਅਥਾਰਟੀਆਂ ਨੇ ਉਹਨਾਂ ਨੂੰ ਵੀ ਕਹਾਂਗੇ ਇੱਥੇ ਧਿਆਨ ਕਰੋ ਇਹਨਾਂ ਵੱਲ ਜੀ। ਪਾਰਟੀ ਦੀ ਰੈਲੀ ਦੇ ਵਿੱਚ ਚੀਫ ਸੈਕਟਰੀ ਦਾ ਹੋਣਾ, ਪਾਰਟੀ ਦੀ ਰੈਲੀ ਵਿੱਚ ਡਾਇਰੈਕਟਰ ਜਨਰਲ ਪੁਲਿਸ ਦਾ ਹੋਣਾ ਤੇ ਉਹਨਾਂ ਦਾ ਫਿਰ ਐਡਰੈਸ ਕਰਨਾ, ਇਹ ਤੇ ਫਿਰ ਇਹਦੇ ਨਾਲੋਂ ਤੇ ਬੈਟਰ ਹੈ ਚੀਫ ਸੈਕਟਰੀ ਆਪਣੀ ਵਰਦੀ ਉਤਾਰੇ ਤੇ ਡਾਇਰੈਕਟਰ ਜਨਰਲ ਸਾਹਿਬ ਆਪਣੀ ਵਰਦੀ ਉਤਾਰਨ ਤੇ ਆਮ ਆਦਮੀ ਦੀ ਵਰਦੀ ਪਾ ਲੈਣ ਜੀ। ਕੀ ਅਸੀਂ ਐਕਸਪੈਕਟ ਕਰ ਸਕਦੇ ਹਾਂ ਪੰਜਾਬ ਦੇ ਲੋਕ ਇਹਨਾਂ ਤੋਂ? ਤੁਸੀਂ ਵੇਖ ਹੀ ਰਹੇ ਹੋ ਕਿਸ ਤਰ੍ਹਾਂ ਸਾਰੀ ਸਿਆਸੀ ਜਮਾਤਾਂ ਨੂੰ, ਸਿਆਸੀ ਲੀਡਰਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਇਹਨਾਂ ਦੀ ਸਿਆਸੀ ਤੌਰ ਤੇ ਇਹਨਾਂ ਨੂੰ ਘਸੀਟ ਰਹੇ ਨੇ। ਕਈਆਂ ਤੇ ਕਈ ਕਿਸਮ ਦੇ ਇਲਜ਼ਾਮ ਜਿਹਦੇ ਵਿੱਚ ਕੋਈ ਤੁਕ ਵੀ ਨਹੀਂ ਬਣਦੀ, ਉਹਨਾਂ ਨੂੰ ਵੇਚ ਲਪੇਟਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਅੱਜ ਅਸੀਂ ਇੱਥੋਂ ਸੰਦੇਸ਼ ਦੇਣਾ ਚਾਹੁੰਦੇ ਹਾਂ, ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਤਗੜੇ ਹੋਵੋ, ਸਾਨੂੰ ਖੜਿਆਂ ਹੋਣਾ ਪਏਗਾ।
ਤੇ ਇਹ ਹੁਣ ਇਸੇ moga relly ਤੋਂ ਬਾਅਦ ਹੁਣ ਸਿਆਸੀ ਲੀਡਰਾਂ 'ਚ ਭਾਰੀ ਗੁੱਸਾ ਵੀ ਦੇਖਣ ਨੂੰ ਮਿਲ ਰਿਹਾ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।